PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਬੈਠੇ ਹਾਂ, ਜਿੱਥੇ ਸਾਡੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਸ਼ਖਸ ਹੈ, ਜਿਨ੍ਹਾਂ ਨੂੰ ਮੇਰੀ ਜਾਣ ਪਹਿਚਾਣ ਕਰਾਉਣ ਦੀ ਵੀ ਲੋੜ ਨਹੀਂ ਹੈ, ਕਿਉਂਕਿ ਉਹ ਆਪ ਹੀ ਇੱਕ ਜਾਣ ਪਹਿਚਾਣ ਹੈ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਅਕਸਰ ਤੁਹਾਡੀਆਂ, ਕਈ ਵਾਰ ਇੱਦਾਂ ਦੇ ਸੀਰੀਅਸ ਉਹ ਗੀਤ ਗਾਉਂਦੇ ਆ, ਗੰਭੀਰ ਹੋ ਕੇ ਤੁਹਾਡੀਆਂ ਅੱਖਾਂ 'ਚ ਵਿੱਚ ਪਾਣੀ ਆਟੋਮੈਟਿਕਲੀ ਆ ਜਾਂਦਾ। ਅਜਿਹੇ ਕਲਾਕਾਰ ਇਹ ਬਹੁਤ ਮੁਸ਼ਕਲ ਨਾਲ ਪੈਦਾ ਹੁੰਦੇ ਆ ਔਰ ਮਸਾਂ ਮਸਾਂ ਇੱਦਾਂ ਦੇ ਕਲਾਕਾਰ ਸਮਾਜ ਨੂੰ ਜੁੜਦੇ ਆ, ਜਿਹੜੇ ਸਮਾਜਿਕ ਸੇਧ ਦੇਣ ਵਾਲੇ ਹੋਣ। ਸੋ ਉਹ ਸਾਡੇ ਨਾਲ ਇਸ ਵਕਤ ਫਿਰੋਜ਼ ਖਾਨ ਜੀ ਜੁੜ ਰਹੇ ਆ। ਅਸੀਂ ਆਪ ਫਖਰ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਆਪ ਇਹਨਾਂ ਦੇ ਬਹੁਤ ਜ਼ਿਆਦਾ, ਸਾਡਾ ਇਹਨਾਂ ਨਾਲ ਪ੍ਰੇਮ ਹੈ, ਇਹਨਾਂ ਦੇ ਗੀਤਾਂ ਨਾਲ ਪ੍ਰੇਮ ਹੈ, ਕਿਉਂਕਿ ਸਮਾਜਿਕ ਗੀਤ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨਾਲ ਅੱਜ ਦੋ ਗੱਲਾਂ ਬਸ ਮਿੱਤਰਤਾ ਦੇ ਤੌਰ 'ਤੇ ਕਰਨ ਆਏ ਹਾਂ। ਵੈਸੇ ਤਾਂ ਅਸੀਂ ਅੱਧਾ ਘੰਟਾ ਹੋ ਗਿਆ, 15-20 ਮਿੰਟ ਹੋ ਗਏ ਸਾਨੂੰ ਇਹਨਾਂ ਨਾਲ ਡਿਸਕਸ਼ਨ ਕਰਦਿਆਂ ਨੂੰ, ਆਪਣਾ ਪਾਣੀ ਧਾਣੀ ਪੀਂਦਿਆਂ ਨੂੰ। ਪਰ ਫਿਰੋਜ਼ ਜੀ, ਸਾਡੇ ਚੈਨਲ 'ਤੇ ਤੁਹਾਡਾ ਹੱਥ ਜੋੜ ਕੇ welcome ਹੈ ਤੇ ਤੁਹਾਡਾ ਸ਼ੁਕਰੀਆ ਕਿ ਤੁਸੀਂ ਅੱਜ ਸਾਡੇ ਨਾਲ ਬੈਠੇ ਹੋ।
ਸਤਿ ਸ਼੍ਰੀ ਅਕਾਲ ਜੀ, ਸਾਰੀ ਪੰਜਾਬੀਅਤ ਨੂੰ ਸਤਿ ਸ਼੍ਰੀ ਅਕਾਲ ਹੈ।
ਜੀ।
PB Today channel ਹੈ, ਇਹਦੇ ਤੇ ਜਿੰਨੇ ਵੀ ਸਰੋਤੇ, ਜਿੰਨੇ ਵੀ ਦਰਸ਼ਕ ਬੈਠੇ ਹੋਏ ਆ ਇਸ ਵੇਲੇ, ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਦਬ ਸਤਿਕਾਰ ਹੈ।
ਫਿਰੋਜ਼ ਜੀ, ਫਸਟ ਗੱਲ ਉਹੀ ਕਿ ਜਿਸ ਤਰ੍ਹਾਂ ਅਫੀਮ ਦੀਆਂ ਗੋਲੀਆਂ ਦੇ ਕੇ ਜਾਂ ਮਤਲਬ ਮਾਰ ਧਾੜ ਕਰਕੇ ਜਾਂ ਕਬਜ਼ੇ ਕੁਬਜ਼ੇ ਲੈ ਕੇ ਤਾਂ ਬਹੁਤ ਕਲਾਕਾਰ ਅੱਗੇ ਨੂੰ ਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਨਾਂ ਨੇ, ਲੋਕਾਂ ਨੇ ਕੁਛ ਟਾਈਮ ਲਈ ਸੁਣੇ ਵੀ ਹੈ, ਪਰ ਉਹ ਕੁਛ ਸਮੇਂ ਬਾਅਦ ਫਿਰ ਖਤਮ ਹੋ ਜਾਂਦੇ ਆ। ਪਰੰਤੂ ਤੁਸੀਂ ਇੱਕ ਇੱਦਾਂ ਦੀ ਕਲਾਕਾਰੀ ਛੱਡੀ ਹੈ, ਇੱਦਾਂ ਦੀ ਛਾਪ ਛੱਡੀ ਹੈ, ਇਹ ਗੋਡ ਗਿਫਟ ਕਹਿ ਸਕਦੇ ਹਾਂ, ਵਾਹਿਗੁਰੂ ਦੀ ਕਿਰਪਾ, ਤੁਹਾਡੇ ਤੇ ਅਪਾਰ ਕਿਰਪਾ ਹੈ। ਸੋ ਕਿੰਨਾ ਕੁ ਇਹ, ਕਿਉਂਕਿ ਇਹ ਜਿਹੜੇ ਉੱਦਾਂ ਦੇ ਗੀਤ ਹੈ, ਉਹਨਾਂ ਨੂੰ ਈਜ਼ੀਲੀ ਤੁਸੀਂ ਸੌਖੇ ਤਰੀਕੇ ਨਾਲ ਅੱਗੇ ਆ ਜਾਂਦੇ ਹੋ, ਪਰੰਤੂ ਜਿਹੜੇ ਤੁਸੀਂ ਟੌਪਿਕ ਚੁਣਿਆ ਹੈ, ਜਿਹੜਾ ਤੁਸੀਂ ਵਿਸ਼ਾ ਚੁਣਿਆ ਹੋਇਆ, ਉਹ ਬਹੁਤ ਮਤਲਬ ਸਟਰਗਲ ਵਾਲਾ, ਮਿਹਨਤ ਵਾਲਾ ਹੈ। ਕਿੰਨਾ ਕੁ ਹਾਰਡ ਵਰਕ ਕਰਨਾ ਪਿਆ?
ਹਾਰਡ ਵਰਕ ਦੇਖੋ ਜੀ, ਕੰਮ ਤਾਂ ਕੰਮ ਹੈ, ਤੁਸੀਂ ਰੂਹ ਨਾਲ ਕਰੋ, ਤੁਸੀਂ ਤਨਦੇਹੀ ਨਾਲ ਉਹਦੇ ਨਾਲ ਨਿਭੋ ਕੰਮ ਦੇ ਨਾਲ, ਕੰਮ ਤੁਹਾਨੂੰ ਹਰ ਕੋਈ ਹੀ ਆਪਣਾ ਫਲ ਦਿੰਦਾ ਹੈਗਾ।
ਜੀ।
ਜਦੋਂ ਤੁਹਾਡੀ ਮਿਹਨਤ ਸੱਚੀ ਹੋਵੇ, ਕਹਿੰਦੇ ਨੇ ਨਾ।
ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਗਾਣੇ ਚੂਜ਼ ਕਰਦਾ ਮੈਂ ਉਹ ਕਿ ਜਿਹੜੇ ਸੱਭਿਆਚਾਰ ਦੇ ਨਾਲ ਜੁੜੇ ਹੋਣ। ਮੈਂ ਹੁਣ ਵੀ ਹਲੇ ਅਸੀਂ ਰਸਤੇ 'ਚ ਗੱਲ ਕਰਦੇ ਆ ਰਹੇ ਸੀਗੇ ਕਿ ਉਹਨਾਂ ਕਲਾਕਾਰਾਂ ਦਾ ਯਾਰ ਨਾਮ ਲੈਣਾ ਬਣਦਾ ਹੈ ਜਿਨ੍ਹਾਂ ਨੇ ਸੱਭਿਆਚਾਰ ਨੂੰ ਘੋਲ ਕੇ ਪੀਤਾ ਹੋਇਆ।
ਕਿਆ ਬਾਤ।
ਉਹਨਾਂ ਦੇ ਵਿੱਚੋਂ ਆਉਂਦੇ ਨੇਗੇ ਗੁਰਦਾਸ ਮਾਨ ਜੀ।
ਜੀ।
ਉਹਨਾਂ ਦੇ ਵਿੱਚੋਂ ਆਉਂਦੇ ਹਰਭਜਨ ਮਾਨ ਜੀ, ਮਨਮੋਹਨ ਵਾਰਸ ਭਾਜੀ ਹੋਣੀ, ਵਾਰਸ ਫੈਮਿਲੀ ਸਾਰੇ ਹੀ ਉਹਨਾਂ ਨੇ ਵਿਰਸੇ ਨੂੰ ਗਾਇਆ ਉਹਨਾਂ ਨੇ।
ਕਿਆ ਬਾਤ।
ਹੋਰ ਵੀ ਬਹੁਤ ਸਾਰੇ ਆਰਟਿਸਟ ਨੇਗੇ ਜਿਨ੍ਹਾਂ ਨੇ ਹਮੇਸ਼ਾ ਅੱਛੀ, ਸੱਚੀ ਤੇ ਸੁੱਚੀ ਗੱਲ ਕੀਤੀ ਹੈ।
ਕਿਆ ਬਾਤ ਹੈ।
ਸਤਿੰਦਰ ਸਰਤਾਜ ਹੋ ਗਏ।
ਕਿਆ ਬਾਤ ਹੈ।
ਅੱਛਾ ਗਾ ਰਹੇ ਨੇਗੇ। ਇਹ ਨਹੀਂ ਹੈਗਾ ਕਿ ਵੀ ਤੁਸੀਂ ਮਾੜਾ ਗਾ ਕੇ ਹੀ ਜਾਂ ਕੋਈ ਛੋਟੀ ਓਛੀ ਗੱਲ ਕਰਕੇ ਹੀ ਅੱਗੇ ਆ ਸਕਦੇ ਹੋ, ਕਲਾਕਾਰ ਬਣ ਸਕਦੇ ਹੋ, ਨਾਮ ਬਣ ਸਕਦੇ ਹੋ। ਪਰ ਜੇ ਉਹ ਜਿਹੜਾ ਇਹ ਮਿਆਰ ਹੈ, ਮਿਆਰ ਨੂੰ ਕਾਇਮ ਰੱਖਣਾ, ਮਿਆਰ ਨੂੰ ਦੇਖ ਕੇ ਗਾਉਣਾ, ਅੱਛੀ ਗੱਲ ਕਰਨੀ, ਅੱਛੀ ਬਾਤ ਨਾਲ ਲੋਕਾਂ ਦੇ ਵਿੱਚ ਵਿਚਰਨਾ, ਉਹ ਤੁਹਾਨੂੰ ਸਭ ਦੇ ਦਿਲਾਂ ਦਾ ਰਾਜਾ ਬਣਾ ਦਿੰਦੀ ਹੈ।
ਕਿਆ ਬਾਤ, ਲੰਮੇ ਸਮੇਂ ਲਈ।
ਲੰਮੇ ਸਮੇਂ ਲਈ।
ਕਿਆ ਬਾਤ ਹੈ।
ਕਿ ਯਾਰ, ਇਹ ਬੰਦਾ ਜਦੋਂ ਮੂੰਹ ਖੋਲ੍ਹੇਗਾ ਤੇ ਕੋਈ ਚੰਗੀ ਗੱਲ ਕਰੇਗਾ। ਫਿਰ ਉਹ ਆਟੋਮੈਟਿਕਲੀ ਤੁਹਾਡੀ ਇਮੇਜ ਐਦਾਂ ਦੀ ਬਣ ਜਾਂਦੀ ਹੈ ਕਿ ਲੋਕ ਮੁਹੱਬਤ ਕਰਨ ਲੱਗ ਜਾਂਦੇ ਨੇਗੇ।
ਬਹੁਤ ਵਧੀਆ। ਸੈਕਿੰਡ ਇੱਕ ਫਿਰੋਜ਼ ਜੀ, ਇੱਕ ਨਾ ਅੱਜ ਕੱਲ੍ਹ ਸਾਡੇ ਜਿਹੜੇ ਨੌਜਵਾਨ ਹੈ, ਨੌਜਵਾਨ ਕਲਾਕਾਰ ਦੀ ਗੱਲ ਨੂੰ ਬਹੁਤ ਕਵਰ ਕਰਦੇ ਇੱਕਦਮ।
ਜੀ।
ਤੁਹਾਡੀ ਇੱਕਦਮ ਗੱਲ ਫਿੱਟ ਬਹਿ ਜਾਂਦੀ ਉਹਨਾਂ ਦੇ, ਕਿਉਂਕਿ ਇਹ ਨੌਜਵਾਨੀ ਆ, ਜਦੋਂ ਚੜ੍ਹਦੀ ਉਮਰ ਹੁੰਦੀ ਆ, ਕੁਛ ਵੀ ਅਸੀਂ ਸੋਚਣ ਲਈ ਤਿਆਰ ਨਹੀਂ ਹੁੰਦੇ।
ਬਿਲਕੁਲ।
ਪਰੰਤੂ ਬਹੁਤੇ ਕਲਾਕਾਰਾਂ ਨੇ ਬਹੁਤ ਕੁਰਾਹੇ ਪਾਉਣ ਦੀ, ਜਿੱਦਾਂ ਕਹਿ ਸੀ, ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਅੱਜ ਕੱਲ੍ਹ ਜਿੱਦਾਂ ਦੇ ਹਾਲਾਤ ਹੈ, ਉਹ ਕਿੱਧਰ ਨੂੰ ਤੁਰਨਾ ਚਾਹੀਦਾ? ਕੀ ਤੁਹਾਡੇ ਲਈ ਇੱਕ ਸੰਦੇਸ਼ ਕੀ ਹੈ ਉਹਨਾਂ ਲਈ?
ਦੇਖੋ, ਇੱਕ ਫਿਲਮ ਦਾ ਵੀ, ਇੱਕ ਗੀਤਾਂ ਦਾ ਵੀ, ਗੀਤ ਸੰਗੀਤ ਦਾ ਵੀ, ਪੰਛੀਆਂ 'ਤੇ ਵੀ ਅਸਰ ਹੁੰਦਾ ਹੈ, ਇਨਸਾਨਾਂ 'ਤੇ ਅਸਰ ਤਾਂ ਹੋਣਾ ਹੀ ਹੋਣਾ, ਕਿਉਂਕਿ ਅਸੀਂ ਸੂਝ-ਬੂਝ ਰੱਖਣ ਵਾਲੀ
ਜੀ।
ਪ੍ਰਜਾਤੀ ਹੈਗੇ ਆ ਪਰਮਾਤਮਾ ਦੀ ਬਣਾਈ ਹੋਈ, ਹੈ ਨਾ? ਅਤੇ ਉਹਦੇ ਵਿੱਚ ਮਾੜੇ ਦਾ ਵੀ ਅਸਰ ਹੁੰਦਾ ਹੈ, ਚੰਗੇ ਦਾ ਵੀ ਅਸਰ ਹੁੰਦਾ ਹੈ। ਜੇ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਬਚਾ ਕੇ ਰੱਖਣਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੁੱਤ ਪੋਤਰੇ, ਸਾਡੇ ਅੱਗੇ ਪੀੜ੍ਹੀਆਂ ਜਿਹੜੀਆਂ ਹੈਗੀਆਂ, ਉਹ ਅੱਛਾ ਸੰਗੀਤ ਸੁਣਨ, ਅੱਛੀ ਗੱਲ ਕਰਨ ਅਤੇ ਸਾਡਾ ਪੰਜਾਬ ਬਾਬੇ ਨਾਨਕ ਦਾ ਪੰਜਾਬ ਬਣਿਆ ਰਹੇ, ਤਾਂ ਫਿਰ ਸਾਨੂੰ ਅੱਛੀ ਗੱਲ ਕਰਨੀ ਚਾਹੀਦੀ ਹੈਗੀ।
ਕਿਆ ਬਾਤ। ਕਿਆ ਬਾਤ।
ਮੈਂ ਫੇਰ ਗੱਲ ਉਹੀ ਕਰਦਾ ਕਿ ਵੀ ਛੋਟੀ ਗੱਲ ਕਰਕੇ ਅਸੀਂ ਹੋ ਸਕਦਾ ਵੀ ਹਾਂ 2 ਘੰਟੇ ਬੜਾ ਅੱਛਾ ਐਂਟਰਟੇਨ ਕਰ ਸਕਦੇ ਹਾਂ, ਪਰ ਅੱਛੀ ਗੱਲ ਦੇ ਨਾਲ ਉਹ ਸਾਡਾ ਮਿਆਰ ਬਣਿਆ ਰਹੂਗਾ। ਹੋਰ ਤਾਂ ਕੋਈ ਗੱਲ ਨਹੀਂ, ਚੱਲੀ ਤਾਂ ਉਹ ਵੀ ਜਾਂਦੇ ਨੇ ਕਿ ਜਿਨ੍ਹਾਂ ਨੂੰ ਨਾ ਗਾਣਾ ਆਉਂਦਾ ਹੈ, ਨਾ ਜਿਨ੍ਹਾਂ ਨੇ ਕਦੇ ਗਾਉਣਾ ਹੀ ਹੈ, ਹੈ ਨਾ? ਉਹ ਵੀ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੀ ਨਾਮ ਲੈਣਾ, ਸਾਰੇ ਭਗਤ ਬੰਦੇ ਵੀ, ਹੈ ਨਾ? ਬਟ ਮੈਂ ਇੱਕੋ ਹੀ ਗੱਲ ਕਹਿੰਦਾ ਕਿ ਵੀ ਮੈਂ ਫਿਰ ਉਹੀ ਗੱਲ ਆ ਗਈ ਕਿ ਵਿਰਸੇ ਨੂੰ ਘੋਲ ਕੇ ਪੀਣਾ ਪੈਂਦਾ ਪਹਿਲਾਂ, ਫਿਰ ਹੀ ਤੁਸੀਂ ਕੋਈ ਚੰਗੀ ਗੱਲ ਕਰ ਸਕਦੇ ਹੋ।
ਆਪਣੇ ਫਿਰੋਜ਼ ਜੀ, ਅੱਜ ਤੁਸੀਂ ਛਿੰਝ ਮੇਲੇ 'ਤੇ ਆਏ ਹੋ, ਮਤਲਬ ਛਿੰਝ ਮੇਲੇ ਦਾ ਸਾਡਾ ਚੱਲ ਰਿਹਾ ਫੰਕਸ਼ਨ, ਅੱਜ ਸੱਭਿਆਚਾਰਕ ਮੇਲਾ ਹੈ, ਕੱਲ੍ਹ ਨੂੰ ਛਿੰਝ ਮੇਲਾ ਹੋਣਾ। ਪਰੰਤੂ ਬੱਚੇ ਜਿਹੜੇ ਸਾਡੇ, ਅਸੀਂ ਲੱਖਾਂ ਰੁਪਏ ਛਿੰਝ ਮੇਲਿਆਂ 'ਤੇ ਤਾਂ ਖਰਚ ਰਹੇ ਹਾਂ, ਪਰੰਤੂ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਪਲੇਅਰ ਨਹੀਂ ਬਣਾ ਸਕੇ, ਚੰਗੇ ਪਹਿਲਵਾਨ ਨਹੀਂ ਬਣਾ ਸਕੇ। ਉਹ ਪਹਿਲਵਾਨ ਸਾਨੂੰ ਬਾਹਰੋਂ ਸੱਦਣੇ ਪੈ ਰਹੇ। ਕੁਛ ਇੱਦਾਂ ਦਾ ਕੋਈ ਮੈਟਰ ਹੋ ਜਾਏ।
ਮੈਟਰ
ਕੋਸ਼ਿਸ਼ ਕਰਨੀ ਚਾਹੀਦੀ ਹੈ ਕਮੇਟੀਆਂ ਨੂੰ ਕਿ ਅਖਾੜੇ ਬਣਾਏ ਜਾਣ।
ਕੁਛ ਤਾਂ ਦੇਖੋ, ਸਾਡੇ ਪੰਜਾਬ ਨੂੰ ਨਸ਼ਿਆਂ ਨੇ ਲੈ ਲਿਆ।
ਜੀ।
ਹੈ ਨਾ?
ਪਰ ਇਹ ਵੀ ਨਹੀਂ ਹੈਗਾ ਕਿ ਵੀ ਬੀਜ ਨਾਸ ਹੈ।
ਜੀ।
ਬੜਾ ਕੁਛ ਜਿੰਦਾ ਬੈਠਾ ਹੋਇਆ ਹੈ। ਮੁੰਡੇ ਭਲਵਾਨ ਸਾਡੇ ਇੱਥੇ ਦੇ, ਸਾਡੇ ਮੁੰਡੇ ਕਬੱਡੀ ਵਾਲੇ ਇੱਥੇ ਦੇ, ਸਾਡੇ ਮੁੰਡੇ ਕ੍ਰਿਕਟਰ ਬੜੇ ਜ਼ਬਰਦਸਤ ਨੇਗੇ ਪੰਜਾਬ ਦੇ ਵਿੱਚ, ਹੈ ਨਾ। ਹਲੇ ਕੱਲ੍ਹ ਪਰਸੋਂ ਹੀ ਬੜਾ ਅੱਛੇ ਤਰੀਕੇ ਨਾਲ ਖੇਡੇ ਹੋਏ ਨੇ ਪਾਕਿਸਤਾਨ ਨਾਲ।
ਬਿਲਕੁਲ ਜੀ।
ਤੇ ਐਦਾਂ ਨਹੀਂ ਹੈਗੀ ਗੱਲ, ਮਾਣ ਵਾਲੀ ਵੀ ਬਹੁਤ ਹੈਗੀ ਹੈ, ਪਰ ਤੁਸੀਂ ਚਾਹੁੰਦੇ ਹੋ ਕਿ ਵੀ ਸਾਰੇ ਇੱਕੋ ਜਿਹਾ ਹੋਵੇ ਮਾਹੌਲ, ਹੈ ਨਾ, ਵੀ ਸਾਨੂੰ ਕਿਤੋਂ ਬਾਹਰੋਂ ਨਾ ਕੁਛ ਸੱਦਣਾ ਪਵੇ।
ਜੀ ਜੀ, ਵੱਧ ਤੋਂ ਵੱਧ ਹੋਣ, ਮੈਂ ਤਮੰਨਾ ਹੈ, ਮਤਲਬ ਜਿੱਦਾਂ ਤੁਸੀਂ ਪੰਜਾਬੀ ਨਾਲ ਪਿਆਰ ਕਰਦੇ, ਅਸੀਂ ਵੀ ਇੱਦਾਂ ਚਾਹੁੰਦੇ ਹਾਂ।
ਵੱਧ ਤੋਂ ਵੱਧ ਹੋਵੇ। ਸਾਡੀ ਇਸ ਆਸ ਨੂੰ ਸਾਡੀ ਨੂੰ ਪਰਮਾਤਮਾ ਸਾਡੀ ਅਰਦਾਸ ਨੂੰ ਫਲ ਫੁੱਲ ਲਾਵੇ ਕਿ ਸਾਡਾ ਪੰਜਾਬ ਹੱਸਦਾ ਵਸਦਾ ਹੋਵੇ।
ਕਿਆ ਬਾਤ।
ਹੁਣ ਪਿੱਛੇ ਜਿਹੇ ਹੜ੍ਹਾਂ ਦੀ ਮਾਰ ਦੇ ਹੇਠ ਆ ਗਿਆ ਸਾਡਾ ਪੰਜਾਬ।
ਬਿਲਕੁਲ।
ਬਾਹਰੋਂ ਦੂਰੋਂ ਪਾਰੋਂ ਵੀ ਬਹੁਤ ਲੋਕਾਂ ਨੇ ਸਹਾਇਤਾ ਕੀਤੀ ਹੈ, ਪਰ ਪੰਜਾਬ ਨੂੰ ਪੰਜਾਬ ਨਾਲ ਬੜਾ ਪਿਆਰ ਹੈ।
ਕਿਆ ਬਾਤ।
ਇਹ ਮੈਂ ਦੇਖਣ ਨੂੰ ਦੇਖਿਆ ਕਿ ਲੋਕ ਆਪੋ ਆਪਣੀਆਂ ਕਹੀਆਂ ਚੱਕ ਕੇ, ਲੋਕ ਆਪੋ ਆਪਣੇ ਪੈਰੀਂ ਜੋੜੇ ਪਾ ਕੇ ਭੱਜ ਲਏ ਕਿ ਵੀ ਨਹੀਂ ਯਾਰ, ਸਾਡੇ ਭਰਾ ਡੁੱਬ ਰਹੇ ਨੇ, ਹੈ ਨਾ।
ਮਿਲਿਆ ਕਿ ਮੈਂ ਦੇਖਣ ਭਾਈਚਾਰਾ। ਜੀ।
ਸੋ ਇਹੋ ਜਿਹੀ ਮੁਹੱਬਤ ਪੰਜਾਬ ਦੇ ਨਾਲ ਹੋਣੀ ਬੜੀ ਜ਼ਰੂਰੀ ਹੈ। ਤੁਹਾਡੀ ਅਰਦਾਸ ਨੂੰ ਰੱਬ ਸਾਡੀ ਅਰਦਾਸ ਨੂੰ ਇਹ ਫਲ ਫੁੱਲ ਲਾਵੇ ਕਿ ਸਾਡੇ ਆਪਣੇ ਪਹਿਲਵਾਨ ਹੋਣ, ਸਾਡੇ ਆਪਣੇ ਕਬੱਡੀ ਪਲੇਅਰ ਹੋਣ, ਸਾਡੇ ਆਪਣੇ ਗਾਉਣ ਵਾਲੇ ਹੋਣ, ਸਾਡੇ ਆਪਣਾ ਹੀ ਸਭ ਕੁਛ ਹੋਵੇ, ਸਾਡਾ ਝੰਡਾ ਅਲੱਗ ਹੋਵੇ।
ਕਿਆ ਬਾਤ, ਕਿਆ ਬਾਤ। ਸੋ ਇਹ ਸਨ ਫਿਰੋਜ਼ ਖਾਨ, ਜਿਨ੍ਹਾਂ ਨੇ ਬਹੁਤ ਹੀ ਪਿਆਰੀਆਂ ਪਿਆਰੀਆਂ ਗੱਲਾਂ ਕੀਤੀਆਂ। ਸਾਡੇ ਕੋਲ ਸਮਾਂ ਥੋੜ੍ਹਾ ਹੈ, ਗੱਲਾਂ ਹਜੇ ਬਹੁਤ ਕਰਨੀਆਂ ਸੀ, ਕਿਉਂਕਿ ਭਾਜੀ ਹੁਣੀ ਨਾਲ ਖੜ੍ਹੇ ਆ, ਕਹਿੰਦੇ ਤਿਆਰ ਹੋਣਾ ਹੈ। ਸੋ ਹੁਣੇ ਅਸੀਂ ਤੁਹਾਨੂੰ ਇਹਨਾਂ ਦੀ ਕਲਾਕਾਰੀ ਵੀ ਦਿਖਾਵਾਂਗੇ, ਸਟੇਜ ਤੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਸੋ ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।